ਫਿਰ ਗੁਰੂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਸਾਨੂੰ ਪੰਜ ਕਕਾਰ ਦਿੱਤੇ। ਜਿੱਦਣ ਖਾਲਸਾ ਸਾਜਿਆ ਨਾ, ਸਾਨੂੰ ਪੰਜ ਕਕਾਰੀ ਵਰਦੀ ਦਿੱਤੀ। ਪੰਜ ਕਕਾਰੀ ਵਰਦੀ। ਤੁਹਾਡੀ ਬਾਹਰੋਂ ਵਰਦੀ ਜੋ ਮਰਜ਼ੀ ਹੈ, ਪਰ ਪੰਜ ਕਕਾਰੀ ਵਰਦੀ ਜਿਹੜੀ ਗੁਰੂ ਨੇ ਦਿੱਤੀ, ਉਹਦੇ ਚ ਪਹਿਲੀ ਵਰਦੀ ਦੇ ਪਹਿਲੀ ਚੀਜ਼ ਕੀ ਦਿੱਤੀ ਜੀ? ਸਭ ਤੋਂ ਪਹਿਲੀ ਚੀਜ਼ ਸਾਨੂੰ ਕੇਸ ਦਿੱਤੇ। ਧਿਆਨ ਕਰਿਓ, ਜਿਸ ਦਿਨ ਗੁਰੂ ਨਾਨਕ ਨੇ ਭਾਈ ਮਰਦਾਨੇ ਨੂੰ ਸਾਥੀ ਬਣਾਇਆ ਨਾ, ਭਾਈ ਮਰਦਾਨੇ ਨੂੰ, ਉਸ ਦਿਨ ਤਿੰਨ ਉਪਦੇਸ਼ ਦਿੱਤੇ। ਮਰਦਾਨਿਆਂ, ਲੋੜਵੰਦ ਦੀ ਮਦਦ ਕਰਨੀ, ਕੇਸ ਕਤਲ ਨਹੀਂ ਕਰਾਉਣੇ ਤੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਾਲ ਜੁੜਨਾ, ਸਿਮਰਨ ਨਾਲ ਜੁੜਨਾ। ਭਾਈ ਮਰਦਾਨੇ ਨੇ ਚੁਰੰਜਾ ਸਾਲ ਰਹਿ ਕੇ ਸਿੱਖੀ ਨੂੰ ਨਿਭਾਇਆ, ਗੁਰੂ ਦੀ ਗੱਲ ਨੂੰ ਨਿਭਾਇਆ। ਕੇਸਾਧਾਰੀ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਹਰ ਇੱਕ ਗੁਰਸਿੱਖ ਕੇਸਾਧਾਰੀ ਸੀ, ਪਰ ਹੁਣ ਗੁਰੂ ਨੇ ਮਰਿਆਦਾ ਕਾਇਮ ਕਰ ਦਿੱਤੀ ਵੀ ਕੇਸ ਗੁਰੂ ਦੀ ਮੋਹਰ ਨੇ, ਮੋਹਰ ਨੇ। ਮੋਹਰ ਜਿਹੜੀ ਹੈ ਉਹ ਸਿੱਖ ਦੀ ਵੱਖਰੀ ਪਹਿਚਾਣ ਹੈ। ਲੱਖਾਂ ਵਿੱਚ ਖੜਿਆ ਵੀ ਸਿੱਖ ਪਹਿਚਾਣਿਆ ਜਾਏਗਾ ਵੀ ਆਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ। ਧਿਆਨ ਕਰਿਓ, ਇਹ ਗੁਰੂ ਦੀ ਮੋਹਰ ਹੈ। ਮੈਨੂੰ ਸੌਖਾ ਕਰਦਾ ਹੁੰਦਾ, ਤੁਹਾਡੇ ਘਰਾਂ ਵਿੱਚ ਨਾ ਕਈ ਐਸੇ ਕਾਗਜ਼ਾਤ ਪਏ ਨੇ ਜਿਹੜੇ ਬੜੇ ਕੀਮਤੀ ਨੇ, ਉਹਨਾਂ ਤੇ ਮੋਹਰਾਂ ਲੱਗੀਆਂ ਨੇ, ਮੋਹਰਾਂ ਲੱਗੀਆਂ, ਸਾਈਨ ਹੋਏ ਨੇ, ਬੜਾ ਕੁਝ ਹੈ, ਕੀਮਤੀ ਚੀਜ਼ਾਂ। ਮੰਨ ਲਓ ਸਾਈਨ ਹੋਏ ਹੋਣ ਤੇ ਮੋਹਰ ਨਾ ਲੱਗੀ ਹੋਵੇ ਤਾਂ ਵੀ ਅਧੂਰਾ ਹੁੰਦਾ। ਜਦੋਂ ਮੋਹਰ ਲੱਗ ਜਾਏ ਉਹਦੀ ਕੀਮਤ ਹੈ। ਕੋਰੇ ਕਾਗਜ਼ ਦੀ ਕੋਈ ਕੀਮਤ ਨਹੀਂ, ਕਾਗਜ਼ ਕੋਰਾ ਹੈ, ਕੋਈ ਕੀਮਤ ਨਹੀਂ, ਪਰ ਮੋਹਰ ਲੱਗ ਜਾਏ ਬੜੀ ਕੀਮਤ ਪੈ ਜਾਂਦੀ, ਬੜੀ ਕੀਮਤ ਪੈ ਜਾਂਦੀ। ਸਾਡੀ ਕੀਮਤ ਸਾਡੀ ਮੋਹਰ ਨਾਲ ਹੈ, ਮੋਹਰ ਨਾਲ ਹੈ। ਇਸੇ ਲਈ ਗੁਰੂ ਜੀ ਕਹਿ ਕੇ ਗਏ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮੈਨੂੰ ਰਹਿਤ ਪਹਿਲੇ ਹੈ, ਤੇ ਰਹਿਤ ਵਿੱਚ ਪਹਿਲੀ ਚੀਜ਼ ਕਿਹੜੀ? ਕੇਸ ਗੁਰੂ ਦੀ ਮੋਹਰ। ਤੇ ਆਪਾਂ ਰੋਜ਼ ਪੜ੍ਹਦੇ ਆਂ, ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਸੀ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ।
ਕੇਸਾਂ ਭਾਵ ਮਰਿਆਦਾ 'ਚ ਰਹਿ ਕੇ, ਸਵਾਸਾਂ ਭਾਵ ਗੁਰੂ ਨਾਲ ਜੁੜ ਕੇ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਸਾਧ ਸੰਗਤ ਜਦੋਂ ਸੱਤ ਦਾਨ ਮੰਗੇ ਸਿੱਖ ਨੇ, ਗੁਰੂ ਕੋਲ ਖੜੋ ਕੇ ਰੋਜ਼ ਮੰਗਦੇ ਆ ਘੱਟੋ ਘੱਟ ਦੋ ਵਾਰ, ਤੇ ਗੁਰੂ ਅੱਗੇ ਕੀ ਕਹਿੰਦੇ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਵਾਹਿਗੁਰੂ ਆਹ ਚੀਜ਼ ਨਾ ਸਾਡੇ ਕੋਲੋਂ ਦੂਰ ਹੋ ਜਾਏ। ਕੇਸ ਗੁਰੂ ਦੀ ਮੋਹਰ ਹੈ, ਤੇ ਮੋਹਰ ਜਿਹੜੀ ਗੁਰੂ ਨੇ ਦਿੱਤੀ, ਮੋਹਰ ਤੋਂ ਬਿਨਾਂ ਪਹਿਚਾਣ ਨਹੀਂ। ਇਹੋ ਕਾਰਨ ਹੈ ਜਿੱਥੇ ਗੁਰੂ ਮਰਿਆਦਾ ਬਣਾ ਰਹੇ ਸੀ, ਉੱਥੇ ਨਾਲ ਕੁਰਹਿਤਾਂ ਵੀ ਲਿਖ ਰਹੇ ਸੀ। ਕੁਰਹਿਤਾਂ, ਉਹ ਕੁਰਹਿਤਾਂ ਵਿੱਚ ਪਹਿਲੀ ਕੁਰਹਿਤ ਇਹੀ ਹੈ ਵੀ ਜਿਹੜਾ ਸਿੱਖ ਕੇਸਾਂ ਦੀ ਬੇਅਦਬੀ ਕਰਦਾ, ਰੋਮਾਂ ਦੀ ਬੇਅਦਬੀ ਕਰਦਾ, ਉਹ ਗੁਰੂ ਕਾ ਸਿੱਖ ਨਹੀਂ। ਹੁਣ ਧਿਆਨ ਕਰਿਓ, ਜਦੋਂ ਇਹ ਗਿਣਤੀ ਕਰਾਂਗੇ ਬੜਾ ਘਟ ਜਾਣਗੇ ਆਪਾਂ, ਕਿਉਂਕਿ ਆਪਾਂ ਤਾਂ ਉਸ ਰਾਹ ਤੇ ਤੁਰੇ ਨਹੀਂ ਨਾ। ਗੁਰੂ ਨੇ ਤਾਂ ਸਾਨੂੰ ਬੜਾ ਕੁਝ ਸਮਝਾਇਆ, ਐਡੀ ਕਿਰਪਾ ਕੀਤੀ ਗੁਰੂ ਨੇ ਵੀ ਜਿੱਥੇ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਤਿਆਰ ਹੋਈ, ਉਹਦਾ ਨਾਂ ਖੰਡ ਸਰ ਵੀ ਰੱਖ ਸਕਦੇ ਸੀ। ਧਿਆਨ ਕਰਿਓ, ਉਹਦਾ ਨਾਂ ਅੰਮ੍ਰਿਤ ਗੜ੍ਹ ਵੀ ਰੱਖ ਸਕਦੇ ਸੀ ਵੀ ਅੰਮ੍ਰਿਤ ਤਿਆਰ ਹੋਇਆ ਇੱਥੇ। ਉਹਦਾ ਨਾਂ ਖਾਲਸਾ ਗੜ੍ਹ ਵੀ ਰੱਖ ਸਕਦੇ ਸੀ ਵੀ ਖਾਲਸਾ ਪ੍ਰਗਟ ਹੋਇਆ ਇੱਥੋਂ ਸਾਜਿਆ, ਬੜੇ ਨਾਂ ਸੀ। ਪਰ ਗੁਰੂ ਨੇ ਨਾਂ ਕੀ ਰੱਖਿਆ? ਕੇਸਗੜ੍ਹ। ਜਾਂਦੇ ਆ ਨਾ ਆਪਾਂ ਨਮਸਕਾਰ ਕਰ, ਕਿਉਂਕਿ ਗੁਰੂ ਦਾ ਪਿਆਰ ਹੈ ਇਹਨਾਂ ਕੇਸਾਂ ਨਾਲ, ਇੰਨਾ ਪਿਆਰ ਹੈ। ਮੇਰੇ ਸਤਿਗੁਰੂ ਕਹਿੰਦੇ ਨੇ ਬਈ ਕੇਸ ਗੁਰੂ ਦੀ ਮੋਹਰ ਹੈ। ਜਿੱਦਣ ਮੇਰਾ ਗੁਰਸਿੱਖ ਕੇਸਗੜ੍ਹ ਆਏ, ਕੇਸਗੜ੍ਹ ਆਉਣ ਤੋਂ ਪਹਿਲਾਂ ਇਹਦੇ ਸਰੀਰ ਤੇ ਵੀ ਕੇਸਾਂ ਦਾ ਗੜ੍ਹ ਹੋਵੇ, ਇਹਦੇ ਸਰੀਰ ਤੇ ਵੀ ਕੇਸਾਂ ਦਾ ਗੜ੍ਹ ਹੋਵੇ। ਜਿਸ ਦਿਨ ਇਹ ਝੁਕੇ ਕੇਸਗੜ੍ਹ, ਇਹ ਕੇਸਗੜ੍ਹ ਨਾਲ ਕੱਲਾ ਝੁਕੇ ਹੀ ਨਾ, ਇਹਦਾ ਜੀਵਨ ਵੀ ਕੇਸਗੜ੍ਹ ਬਣਿਆ ਹੋਵੇ। ਧਿਆਨ ਕਰੋ ਕਿੱਡਾ ਪਿਆਰ ਹੈ ਗੁਰੂ ਦਾ, ਕਿੱਡੀ ਰਹਿਮਤ ਹੈ ਗੁਰੂ ਦੀ, ਕਿੱਡਾ ਸਤਿਗੁਰੂ ਨੇ ਸਿਧਾਂਤ ਦਿੱਤਾ ਸਾਨੂੰ। ਪਰ ਅੱਜ ਇਸ ਸਿਧਾਂਤ ਨੂੰ ਆਪਾਂ ਰੋਲੀਏ ਨਾ। ਸ਼ਹੀਦੀ ਪੰਦਰਵਾੜਾ ਮਨਾ ਰਹੇ ਆ। ਗੁਰੂ ਜੀ ਚਮਕੌਰ ਦੀ ਗਲੀ ਚੋਂ ਨਿਕਲੇ ਤੇ ਨੰਗੇ ਪੈਰ ਨਿਕਲੇ। ਅੱਜ ਵੀ ਉੱਥੇ ਯਾਤਰਾ ਚੱਲਦੀ ਹੈ। ਧਿਆਨ ਕਰਿਓ ਸਾਧ ਸੰਗਤ। ਭਾਈ ਦਇਆ ਸਿੰਘ ਨੇ ਪੁੱਛਿਆ, ਸੱਚੇ ਪਾਤਸ਼ਾਹ ਬਾਹਰ ਜੰਗਲੀ ਰਾਹ ਹੈ, ਅੱਤ ਦਾ ਸਮਾਂ ਬੜਾ ਭਿਆਨਕ ਹੈ, ਜਾਣਾ ਕਿਸ ਪਾਸੇ ਹੈ ਇਹ ਵੀ ਨਹੀਂ ਪਤਾ, ਤੇ ਤੁਸੀਂ ਪੈਰਾਂ ਦਾ ਜੋੜਾ ਉਤਾਰ ਰਹੇ ਹੋ। ਸੱਚੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ ਮੇਰੇ ਖਾਲਸੇ ਦੀਆਂ ਲਾਸ਼ਾਂ ਪਈਆਂ, ਮੇਰੇ ਖਾਲਸੇ ਦੀਆਂ ਲਾਸ਼ਾਂ ਪਈਆਂ, ਤੇ ਖਾਲਸੇ ਦੀਆਂ ਲਾਸ਼ਾਂ ਤੇ ਕਕਾਰ ਨੇ, ਕੇਸ ਨੇ, ਕਿਤੇ ਉਹ ਜੋੜਾ ਮੈਂ ਪਾ ਕੇ ਲੰਘਾਂ, ਕਿਤੇ ਉਹਨਾਂ ਖਾਲਸੇ ਦੀਆਂ ਲਾਸ਼ਾਂ ਦਾ ਤੇ ਉਹਨਾਂ ਕਕਾਰਾਂ ਦੀ ਬੇਅਦਬੀ ਨਾ ਹੋ ਜਾਏ। ਸਤਿਗੁਰੂ ਨੰਗੇ ਪੈਰ ਤੁਰੇ, ਭਾਵੇਂ ਛਾਲੇ ਪਏ, ਕੁਝ ਪਿਆ, ਸਾਧ ਸੰਗਤ। ਪਰ ਅੱਜ ਉਹਨਾਂ ਹੀ ਕੇਸਾਂ ਨੂੰ ਅਸੀਂ ਨਾਈ ਦੀ ਦੁਕਾਨ ਤੇ ਰੋਲ ਆਉਂਦੇ ਹਾਂ। ਮੇਰੀਆਂ ਮਾਤਾਵਾਂ ਭੈਣਾਂ ਬਿਊਟੀ ਪਾਰਲਰਾਂ ਵਿੱਚ ਰੋਲ ਆਉਂਦੀਆਂ। ਤੇ ਧਿਆਨ ਕਰਿਓ ਸਾਧ ਸੰਗਤ, ਮੈਨੂੰ ਤਾਂ ਪਤਾ ਨਹੀਂ, ਪਰ ਹਜ਼ਾਰਾਂ ਖਰਚਦੀਆਂ ਨੇ, ਹਜ਼ਾਰਾਂ ਖਰਚਦੀਆਂ ਨੇ ਬਈ ਇਹਨਾਂ ਨੂੰ ਪਤਾ ਨਹੀਂ ਸਿੱਧੇ ਜੇ ਕਰਾ ਲਓ, ਐਵੇਂ ਕਰਾ ਲਓ, ਮੈਨੂੰ ਨਾਂ ਤਾਂ ਪਤਾ ਨਹੀਂ ਹੈ, ਪਰ ਆਪਾਂ ਜਾਂਦੇ ਜ਼ਰੂਰ, ਹਟਦੇ ਨਹੀਂ ਹੈ। ਅਸੀਂ ਕਹਿੰਦੇ ਵੀ ਨਹੀਂ, ਇਹ ਤੋਂ ਬਗੈਰ ਕੰਮ ਨਹੀਂ ਚੱਲਣਾ। ਨਹੀਂ ਪਿਆਰੇ, ਚੱਲ ਸਕਦਾ ਹੈ। ਤੁਹਾਡੇ ਜੀਵਨ ਵਿੱਚ ਸਭ ਤੋਂ ਵੱਡਾ ਸ਼ਿੰਗਾਰ ਤੁਹਾਡੇ ਅੰਦਰ ਦਾ ਹੈ, ਤੁਹਾਡੇ ਗੁਣਾਂ ਦਾ ਸ਼ਿੰਗਾਰ ਹੈ। ਜੇ ਗੁਣਾਂ ਦਾ ਸ਼ਿੰਗਾਰ ਹੈ ਨਾ ਤੁਹਾਡੇ ਅੰਦਰ, ਯਾਦ ਰੱਖਿਓ ਤੁਹਾਡੀ ਸੁੰਦਰਤਾ ਬਾਹਰੋਂ ਵੀ ਉਨੀ ਹੋਏਗੀ ਜੇ ਤੁਹਾਡੇ ਅੰਦਰ ਗੁਣਾਂ ਦਾ ਸ਼ਿੰਗਾਰ ਹੋਏਗਾ। ਇਸ ਲਈ ਸਤਿਗੁਰੂ ਨੇ ਸਾਡੇ ਅੰਦਰ ਨੂੰ ਗੁਣਵਾਨ ਬਣਾਇਆ, ਸਾਡੇ ਅੰਦਰ ਨੂੰ ਵੀ ਸ਼ਿੰਗਾਰਿਆ ਤੇ ਬਾਹਰੋਂ ਵੀ ਸਾਨੂੰ ਸ਼ਿੰਗਾਰ ਦਿੱਤਾ। ਗੁਰੂ ਨੇ ਸਾਡੀ ਝੋਲੀ ਵਿੱਚ ਕੇਸਾਂ ਦੀ ਦਾਤ ਪਾਈ, ਮਰਿਆਦਾ ਬਣਾ ਦਿੱਤੀ, ਕੇਸ ਗੁਰੂ ਦੀ ਮੋਹਰ।